ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ ਤੇ ਬਾਗੀ ਧੜੇ ਵੱਲੋਂ ਜਿਹੜਾ 11 ਤਰੀਕ ਨੂੰ ਇਕੱਠ ਰੱਖਿਆ ਗਿਆ ਹੈ ਤੇ ਤੀਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਜਿਹੜੀ ਮੀਟਿੰਗ ਹੈ ਉਸ ਨੂੰ ਕਰਨ ਦੇ ਲਈ ਇਜਾਜ਼ਤ ਮੰਗ ਰਹੇ ਨੇ ਤੇ ਕਹਿ ਰਹੇ ਨੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਥੇ ਮੀਟਿੰਗ ਕਰਦਾ ਤਾਂ ਸਾਨੂੰ ਵੀ ਇਹ ਹੱਕ ਹੋਣਾ ਚਾਹੀਦਾ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਅਕਾਲੀ ਦਲ ਆ ਜੇ ਇਕੱਠਾ ਹੁੰਦਾ ਤਾਂ ਵੀ ਸਾਨੂੰ ਠੀਕ ਹੈ ਤੇ ਪ੍ਰੇਮ ਸਿੰਘ ਚੰਦੂਮਾਧਰਾ ਨੇ ਹੋਰ ਕੀ ਕਿਹਾ ਤੁਹਾਨੂੰ ਦਿਖਾਉਨੇ ਆ ਤੇ 11 ਤਰੀਕ ਦਾ ਜਲਾਸਾ ਤਾਂ ਹੋਣਾ ਹੀ ਹੋਣਾ ਉਹ ਤਾਂ ਤੈਅ ਹੋਇਆ ਵਾ ਤੇ ਮਰਸਾ ਸਾਹਿਬ ਹੋਏਗਾ ਤੇ ਅਸੀਂ ਕੋਸ਼ਿਸ਼ ਉਹਨਾਂ ਨੇ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਓ ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਜੀ ਨਹੀਂ ਬਸ ਦੇਖੋ ਤੇਜਾ ਸਿੰਘ ਸਮੁੰਦਰੀ ਹਾਲ ਤੇ ਦੁੱਧੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀ ਕਿ ਸਾਨੂੰ ਵੀ ਕਰਦਾ ਹੱਕ ਆ ਸਾਡਾ ਤੇ ਉਹਨਾਂ ਨੂੰ ਨਾ ਨਹੀਂ ਕਰਨੀ ਚਾਹੀਦੀ ਬਾਕੀ ਦੇਖਦੇ ਆ ਕੀ ਕਹਿੰਦੇ ਨੇ ਜਿਹੜਾ ਮਤਾ ਜਿਹੜਾ ਮਤਾ ਹੈ ਚੰਦੂਆ ਸਾਹਿਬ ਕਿਹੜਾ ਮਤਾ ਜਿਹਦੇ ਤੋਂ ਸਭ ਨੇ ਕੱਲ ਮੱਦੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ ਦੇਖੋ ਵੈਸੇ ਤਾਂ ਜ세ਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ ਚ ਪੜ੍ਹਿਆ ਮੀਡੀਆ ਚ ਦੇਖਿਆ ਉਹਨਾਂ ਨੇ ਇਹ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲ੍ਹੇ ਸਵਿਟਣੇ ਚਾਹੀਦੇ ਆ ਉਹ ਜੈ ਹਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ ਉਹ ਉਹੀ ਹੈ ਜਿਹੜਾ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ ਮੇਰਾ ਖਿਆਲ ਉਹ ਉਸੇ ਤੇ ਰੋਸ਼ਨੀ ਚ ਪਾਇਆ ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ ਉਹ ਉਦੋਂ ਹੀ ਸਿਮਟਦੀ ਸੀ ਤੇ ਅਸੀਂ ਤਾਂ ਉਸੇ 2 ਤਰੀਕ ਤੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਅ ਕਾਲ ਤਖਤ ਦੀ ਪੰਜ ਮੈਂਬਰੀ ਪਾਰਟੀ ਦੇ ਮਤਵਕ ਅੱਜ ਸ਼ੁਰੂ ਕਰਨੇ ਬਾਦਲ ਨੇ ਮਾਫੀ ਮੰਗੀ ਹੈ ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ ਮੁਰ ਮਾ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਿਲ ਹੋ ਜਾਣ ਦੇਖੋ ਗੱਲ ਇਹ ਆ ਵੀ ਅ ਅਕਾਲੀ ਵਰਕਰ ਵੀ ਅਕਾਲੀ ਸੋਚ ਆਏ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ ਪਰ ਉਹਦੇ ਮਤਵਕ ਚੰਗੀ ਗੱਲ ਆ ਵੀ ਜੇ ਥੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਮੁੱਖੀ ਪੰਥਕਤੀ ਰ ਪੰਥ ਪ੍ਰਸਤ ਲੋਕ ਅਕਾਲੀ ਕੌਮ ਵਾਲੇ ਲੋਕ ਮਲ ਇਕੱਠੇ ਹੋਣ ਤਾਂ ਚੰਗਾ ਹੋਇਆ ਤੁਸੀਂ ਜਾਣ ਲਈ ਤਿਆਰ ਹੋ ਵਾਪਸ ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ ਉਹਦੇ ਤੇ ਮਤਲਬ ਕੱਲ ਵੀ ਗੁਰਗੱਜ ਸਾਹਿਬ ਨੇ ਕਿਹਾ ਵੀ ਇਹਨਾਂ ਬਿਨ ਲਾਗੂ ਹੋਣਾ ਚਾਹੀਦਾ ਅਸੀਂ ਵੀ ਉਸ ਗੱਲ ਦੇ ਹਮੇਸ਼ਾ ਤੇ ਕਿਤੇ ਨਾ ਕਿਤੇ ਸਪੈਨਸ ਬੰਨਦਾ ਜੀ ਕਿ ਅਸੀਂ ਇਸ ਮਤੇ ਨੂੰ ਮਤਲਬ ਉਹ ਨਹੀਂ ਮੰਨਦੇ ਜੀ ਕਹਿੰਦੇ ਅਸੀਂ ਜਥੇਦਾਰੋਂ ਨੂੰ ਵੀ ਨਹੀਂ ਮੰਨਦੇ ਜਥੇਦਾਰੋਂ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ ਦੇਖੋ ਮਤਲਬ ਉਹਨਾਂ ਨੇ ਮਤੇ ਬਖਰਾ ਨਹੀਂ ਗਿਆ ਉਹਨਾਂ ਨੇ ਦੋ ਤਰੀਕ ਦੇ ਮਤੇ ਦੀ ਹੀ ਪ੍ਰਵੋਡਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਨੂੰ ਤਾਂ ਹੀ ਮੰਨਦੇ ਆ ਜਥੇਦਾਰ ਮੰਨਦੇ ਜੀ ਇੱਕ ਸਵਾਲ ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ ਇਹ 11 ਤਰੀਕ ਦਾ ਜਲਾਸਾ ਤਾਂ ਹੋਣਾ ਹੀ ਹੋਣਾ ਉਹ ਤਾਂ ਤੈਅ ਹੋਇਆ ਵਾ ਤੇ ਮਰਸਾ ਸਾਹਿਬ ਹੋਏਗਾ ਤੇ ਅਸੀਂ ਕੋਸ਼ਿਸ਼ ਉਹਨਾਂ ਨੇ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਓ ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਜੀ ਨਹੀਂ ਬਸ ਦੇਖੋ ਤੇਜਾ ਸਿੰਘ ਸਮੁੰਦਰੀ ਹਾਲ ਤੇ ਦੁੱਧੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀ ਕਿ ਸਾਨੂੰ ਵੀ ਕਰਦਾ ਹੱਕ ਆ ਸਾਡਾ ਤੇ ਉਹਨਾਂ ਨੂੰ ਨਾ ਨਹੀਂ ਕਰਨੀ ਚਾਹੀਦੀ ਬਾਕੀ ਦੇਖਦੇ ਆ ਕੀ ਕਹਿੰਦੇ ਨੇ ਜਿਹੜਾ ਮਤਾ ਜਿਹੜਾ ਮਤਾ ਹੈ ਚੰਦੂਆ ਸਾਹਿਬ ਕਿਹੜਾ ਮਤਾ ਜਿਹਦੇ ਤੋਂ ਸਭ ਨੇ ਕੱਲ ਕਿ ਕਿ ਆਪੋ ਆਪਣੀ ਸਿਹਤ ਮੁਬਾਰਕ ਹੋਵੇ ਦੇਖੋ ਵੈਸੇ ਤਾਂ ਜ세ਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ ਚ ਪੜਿਆ ਮੀਡੀਆ ਚ ਦੇਖਿਆ ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲ੍ਹੇ ਸਵਿਟਣੇ ਚਾਹੀਦੇ ਆ ਉਹ ਜ세ਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ ਉਹ ਉਹੀ ਹੈ ਜਿਹੜਾ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ ਮੇਰੇ ਖਿਆਲ ਤੋਂ ਉਸੇ ਤੇ ਰੋਸ਼ਨੀ ਚ ਪਾਇਆ ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆ ਆਪਣੀ ਸੁਧਾਰ ਲਹਿਰ ਉਹ ਉਦੋਂ ਹੀ ਸਿਮੇਟਦੀ ਸੀ ਤੇ ਅਸੀਂ ਤਾਂ ਉਸੇ ਦੋ ਤਰੀਕ ਤੇ ਫਰਮਾਨ ਮੁਤਾਬਕ ਆਪਣਾ ਵਖਰਾ ਜਿਹੜਾ ਸੀ ਛੱਡ ਕੇ ਅ ਕਾਲ ਤੱਕ ਦੀ ਪੰਜ ਮੈਂਬਰੀ ਭਰਤੀ ਦੇ ਮਤਾਬਕ ਕਰਦੇ ਆ ਅੱਜ ਸ਼ੁਰੂ ਕਰੀ ਸੀ ਕਿ ਬਾਦਲ ਨੇ ਮਾਫੀ ਮੰਗੀ ਹੈ ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ ਮੁਰਕ ਮਾ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ ਦੇਖੋ ਗੱਲ ਇਹ ਆ ਵੀ ਅਕਾਲੀ ਵਰਕਰ ਵੀ ਅਕਾਲੀ ਸੋਚਾ ਇਹ ਲੋਕ ਸਾਰੇ ਅਕਾਲੀ ਇੱਕਾ ਚਾਹੁੰਦੇ ਨੇ ਪਰ ਉਹਦੇ ਮੁਤਾਬਕ ਚੰਗੀ ਗੱਲ ਆ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਉੱਚੇ ਪੰਥਕ ਧਿਰਾਂ ਪੰਥ ਪ੍ਰਸਤ ਲੋਕ ਅਕਾਲੀ ਕਹਾਉਣ ਵਾਲੇ ਲੋਕ ਮਲ ਇਕੱਠੇ ਹੋਣ ਤਾਂ ਚੰਗਾ ਹੋਵੇ ਤੁਸੀਂ ਜਾਣ ਲਈ ਤਿਆਰ ਹੋ ਵਾਪਸ ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ ਉਹਦੇ ਤੇ ਮਤਲਬ ਕੱਲ ਵੀ ਗੁਰਗਾਂਝ ਸਾਹਿਬ ਨੇ ਕਿਹਾ ਵੀ ਇਹਨਾਂ ਵੀ ਲਾਗੂ ਹੋਣਾ ਚਾਹੀਦਾ ਅਸੀਂ ਵੀ ਉਸ ਗੱਲ ਦੇ ਹਮੇਸ਼ਾ ਸ੍ਰੀ ਅਕਾਲ ਤਖਤ ਦੇ ਲੈ ਕੇ ਹਜੇ ਵੀ ਕਿਤੇ ਨਾ ਕਿਤੇ ਸਸਪੈਂਸ ਬੰਨਦਾ ਜੀ ਕਿ ਪੀਸੀ ਕਹਿੰਦੇ ਅਸੀਂ ਇਸ ਮਤੇ ਨੂੰ ਮਤਲਬ ਉਹ ਨਹੀਂ ਮੰਨਦੇ ਕਹਿੰਦੇ ਅਸੀਂ ਜਸੇਦਾਰੋਂ ਨੂੰ ਵੀ ਨਹੀਂ ਮੰਨਦੇ ਜਸੇਦਾਰੋਂ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ ਦੇਖੋ ਮਤਲਬ ਉਹਨਾਂ ਨੇ ਮਤੇ ਬਖਰਾ ਨਹੀਂ ਗਿਆ ਉਹਨਾਂ ਨੇ ਦੋ ਤਰੀਕ ਦੇ ਮਤੇ ਦੀ ਹੀ ਪ੍ਰਵੋਡਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਤਾਂ ਅਸੀਂ ਮੰਨਦੇ ਆ ਜਸੇਦਾਰ ਮੰਨਦੇ ਜੀ ਇੱਕ ਸਵਾਲ ਇਹ ਤਾਂ ਹੁਣ ਪੰ